ਅੱਜ ਜ਼ਿਲ੍ਹਾ Fatehgarh Sahib ਦੇ ਮੁੱਖ ਖੇਤੀਬਾੜੀ ਅਫਸਰ ਡੀਐਫਐਸਓ ਸਾਹਿਬ ਅਤੇ ਡੀਸੀ ਮੈਡਮ ਨੂੰ ਮੰਗ ਪੱਤਰ ਦਿੱਤੇ ਗਏ ਨੇ, ਜੋ ਕਿ ਪਿਛਲੇ ਸਾਲ ਆਪਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਈ ਹੈ DAP ਦੀ। ਉਹਦੇ ਸੰਬੰਧ ਦੇ ਵਿੱਚ ਅੱਜ ਇਹਨਾਂ ਨੂੰ ਅਸੀਂ ਕਿਹਾ ਵੀ ਪਿਛਲੇ ਸਾਲ ਦੇ ਵਾਂਗੂ ਇਸ ਸਾਲ ਕੋਈ ਦਿੱਕਤ ਨਾ ਆਵੇ। ਦੂਜਾ, ਇਹਨਾਂ ਨੂੰ ਅਸੀਂ ਬੇਨਤੀ ਇਹ ਕੀਤੀ ਹੈ ਕਿ ਸੁਸਾਇਟੀਆਂ ਦੇ ਵਿੱਚ ਅਤੇ ਦੁਕਾਨਦਾਰਾਂ ਨੂੰ ਬਹੁਤ ਵੱਡੀ ਮਾਤਰਾ ਦੇ ਵਿੱਚ ਨੈਨੋ ਯੂਰੀਆ ਅਤੇ ਨੈਨੋ DAP ਦਿੱਤਾ ਜਾ ਰਿਹਾ, ਜੋ ਕਿ ਕਿਸਾਨਾਂ ਦੇ ਬਿਲਕੁਲ ਕੰਮ ਨਹੀਂ ਆਉਂਦਾ। ਛੇ ਸੌ ਰੁਪਏ ਲੀਟਰ ਦੇ ਕਰੀਬ ਉਹ ਬੋਤਲ ਆ, ਸਵਾ ਦੋ ਸੌ, ਦੋ ਸੌ ਤੀਹ ਦੇ ਕਰੀਬ ਨੈਨੋ ਯੂਰੀਆ ਦੀ ਬੋਤਲ ਆ, ਜੋ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਬਿਲਕੁਲ ਨਕਾਰ ਚੁੱਕੀ ਹੈ ਇਹਨਾਂ ਨੂੰ। ਉਹਨਾਂ ਦੇ ਸੰਬੰਧ ਦੇ ਵਿੱਚ ਅਸੀਂ ਇਹਨਾਂ ਨੂੰ ਇਹ ਚਾਨਣਾ ਪਾਉਣ ਆਏ ਸੀਗੇ ਵੀ ਸ਼ਹਿਰ ਦੇ ਵਿੱਚ ਕਿਸਾਨ ਦੀ ਜਿਹੜੀ ਲੁੱਟ ਹੋ ਰਹੀ ਆ, ਇਹਨੂੰ ਤੁਰੰਤ ਰੋਕਿਆ ਜਾਵੇ।
ਜੇਕਰ ਨਹੀਂ ਹੁੰਦਾ, ਅਗਲੀ ਰਣਨੀਤੀ?
ਦੇਖੋ, ਜੇ ਨਹੀਂ ਹੁੰਦਾ, ਅਗਲੀ ਰਣਨੀਤੀ ਜਥੇਬੰਦੀ ਦੇ ਵਿੱਚ ਤੁਰੰਤ ਮੀਟਿੰਗ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਕੋਈ ਐਕਸ਼ਨ ਵੱਡਾ ਕੀਤਾ ਜਾਵੇਗਾ।
ਤੇ ਗੱਲ ਕੀਤੀ ਸੀ ਕਿ ਹੜ੍ਹ ਪੀੜਤਾਂ ਲਈ ਵੀ ਤੁਸੀਂ ਕਣਕ ਲੈ ਕੇ ਜਾਓਗੇ।
ਹੜ੍ਹ ਪੀੜਤਾਂ ਦੇ ਲਈ ਦੇਖੋ, ਹੁਣ ਤੱਕ ਤਾਂ ਬਹੁਤ ਜਾ ਚੁੱਕਿਆ, ਅੱਗੇ ਵੀ ਜਿੰਨਾ ਵੀ ਲੋੜ ਹੋਊਗੀ ਵੱਧ ਤੋਂ ਵੱਧ ਸਾਰੀ ਸੰਗਤ ਹਰੇਕ ਤਕਰੀਬਨ ਹਰੇਕ ਪਿੰਡ ਦੇ ਵਿੱਚ ਦੋ ਦੋ ਤਿੰਨ ਤਿੰਨ ਲੱਖ ਰੁਪਈਆ ਇਕੱਠਾ ਹੋ ਚੁੱਕਿਆ, ਤੇ ਜਿਹੜਾ ਉੱਥੇ ਲੋਕਾਂ ਦੀ ਉਹਨਾਂ ਦੀ ਜਦੋਂ ਤੱਕ ਕਣਕ ਬੀਜੀ ਨਹੀਂ ਜਾਂਦੀ ਉਦੋਂ ਤੱਕ ਪਿੰਡਾਂ ਦੇ ਲੋਕ ਬੈਠਣਗੇ। ਅੱਜ ਜ਼ਿਲ੍ਹਾ Fatehgarh Sahib ਦੇ ਮੁੱਖ ਖੇਤੀਬਾੜੀ ਅਫਸਰ ਡੀਐਫਐਸਓ ਸਾਹਿਬ ਅਤੇ ਡੀਸੀ ਮੈਡਮ ਨੂੰ ਮੰਗ ਪੱਤਰ ਦਿੱਤੇ ਗਏ ਨੇ, ਜੋ ਕਿ ਪਿਛਲੇ ਸਾਲ ਆਪਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਈ ਹੈ DAP ਦੀ। ਉਹਦੇ ਸੰਬੰਧ ਦੇ ਵਿੱਚ ਅੱਜ ਇਹਨਾਂ ਨੂੰ ਅਸੀਂ ਕਿਹਾ ਵੀ ਪਿਛਲੇ ਸਾਲ ਦੇ ਵਾਂਗੂ ਇਸ ਸਾਲ ਕੋਈ ਦਿੱਕਤ ਨਾ ਆਵੇ। ਦੂਜਾ, ਇਹਨਾਂ ਨੂੰ ਅਸੀਂ ਬੇਨਤੀ ਇਹ ਕੀਤੀ ਹੈ ਕਿ ਸੁਸਾਇਟੀਆਂ ਦੇ ਵਿੱਚ ਅਤੇ ਦੁਕਾਨਦਾਰਾਂ ਨੂੰ ਬਹੁਤ ਵੱਡੀ ਮਾਤਰਾ ਦੇ ਵਿੱਚ ਨੈਨੋ ਯੂਰੀਆ ਅਤੇ ਨੈਨੋ DAP ਦਿੱਤਾ ਜਾ ਰਿਹਾ, ਜੋ ਕਿ ਕਿਸਾਨਾਂ ਦੇ ਬਿਲਕੁਲ ਕੰਮ ਨਹੀਂ ਆਉਂਦਾ। ਛੇ ਸੌ ਰੁਪਏ ਲੀਟਰ ਦੇ ਕਰੀਬ ਉਹ ਬੋਤਲ ਆ, ਸਵਾ ਦੋ ਸੌ, ਦੋ ਸੌ ਤੀਹ ਦੇ ਕਰੀਬ ਨੈਨੋ ਯੂਰੀਆ ਦੀ ਬੋਤਲ ਆ, ਜੋ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਬਿਲਕੁਲ ਨਕਾਰ ਚੁੱਕੀ ਹੈ ਇਹਨਾਂ ਨੂੰ। ਉਹਨਾਂ ਦੇ ਸੰਬੰਧ ਦੇ ਵਿੱਚ ਅਸੀਂ ਇਹਨਾਂ ਨੂੰ ਇਹ ਚਾਨਣਾ ਪਾਉਣ ਆਏ ਸੀਗੇ ਵੀ ਸ਼ਹਿਰ ਦੇ ਵਿੱਚ ਕਿਸਾਨ ਦੀ ਜਿਹੜੀ ਲੁੱਟ ਹੋ ਰਹੀ ਆ, ਇਹਨੂੰ ਤੁਰੰਤ ਰੋਕਿਆ ਜਾਵੇ।
ਜੇਕਰ ਨਹੀਂ ਹੁੰਦਾ, ਅਗਲੀ ਰਣਨੀਤੀ?
ਦੇਖੋ, ਜੇ ਨਹੀਂ ਹੁੰਦਾ, ਅਗਲੀ ਰਣਨੀਤੀ ਜਥੇਬੰਦੀ ਦੇ ਵਿੱਚ ਤੁਰੰਤ ਮੀਟਿੰਗ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਕੋਈ ਐਕਸ਼ਨ ਵੱਡਾ ਕੀਤਾ ਜਾਵੇਗਾ।
ਤੇ ਗੱਲ ਕੀਤੀ ਸੀ ਕਿ ਹੜ੍ਹ ਪੀੜਤਾਂ ਲਈ ਵੀ ਤੁਸੀਂ ਕਣਕ ਲੈ ਕੇ ਜਾਓਗੇ।
ਹੜ੍ਹ ਪੀੜਤਾਂ ਦੇ ਲਈ ਦੇਖੋ, ਹੁਣ ਤੱਕ ਤਾਂ ਬਹੁਤ ਜਾ ਚੁੱਕਿਆ, ਅੱਗੇ ਵੀ ਜਿੰਨਾ ਵੀ ਲੋੜ ਹੋਊਗੀ ਵੱਧ ਤੋਂ ਵੱਧ ਸਾਰੀ ਸੰਗਤ ਹਰੇਕ ਤਕਰੀਬਨ ਹਰੇਕ ਪਿੰਡ ਦੇ ਵਿੱਚ ਦੋ ਦੋ ਤਿੰਨ ਤਿੰਨ ਲੱਖ ਰੁਪਈਆ ਇਕੱਠਾ ਹੋ ਚੁੱਕਿਆ, ਤੇ ਜਿਹੜਾ ਉੱਥੇ ਲੋਕਾਂ ਦੀ ਉਹਨਾਂ ਦੀ ਜਦੋਂ ਤੱਕ ਕਣਕ ਬੀਜੀ ਨਹੀਂ ਜਾਂਦੀ ਉਦੋਂ ਤੱਕ ਪਿੰਡਾਂ ਦੇ ਲੋਕ ਬੈਠਣਗੇ। ਅੱਜ ਜ਼ਿਲ੍ਹਾ Fatehgarh Sahib ਦੇ ਮੁੱਖ ਖੇਤੀਬਾੜੀ ਅਫਸਰ ਡੀਐਫਐਸਓ ਸਾਹਿਬ ਅਤੇ ਡੀਸੀ ਮੈਡਮ ਨੂੰ ਮੰਗ ਪੱਤਰ ਦਿੱਤੇ ਗਏ ਨੇ, ਜੋ ਕਿ ਪਿਛਲੇ ਸਾਲ ਆਪਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਈ ਹੈ DAP ਦੀ। ਉਹਦੇ ਸੰਬੰਧ ਦੇ ਵਿੱਚ ਅੱਜ ਇਹਨਾਂ ਨੂੰ ਅਸੀਂ ਕਿਹਾ ਵੀ ਪਿਛਲੇ ਸਾਲ ਦੇ ਵਾਂਗੂ ਇਸ ਸਾਲ ਕੋਈ ਦਿੱਕਤ ਨਾ ਆਵੇ। ਦੂਜਾ, ਇਹਨਾਂ ਨੂੰ ਅਸੀਂ ਬੇਨਤੀ ਇਹ ਕੀਤੀ ਹੈ ਕਿ ਸੁਸਾਇਟੀਆਂ ਦੇ ਵਿੱਚ ਅਤੇ ਦੁਕਾਨਦਾਰਾਂ ਨੂੰ ਬਹੁਤ ਵੱਡੀ ਮਾਤਰਾ ਦੇ ਵਿੱਚ ਨੈਨੋ ਯੂਰੀਆ ਅਤੇ ਨੈਨੋ DAP ਦਿੱਤਾ ਜਾ ਰਿਹਾ, ਜੋ ਕਿ ਕਿਸਾਨਾਂ ਦੇ ਬਿਲਕੁਲ ਕੰਮ ਨਹੀਂ ਆਉਂਦਾ। ਛੇ ਸੌ ਰੁਪਏ ਲੀਟਰ ਦੇ ਕਰੀਬ ਉਹ ਬੋਤਲ ਆ, ਸਵਾ ਦੋ ਸੌ, ਦੋ ਸੌ ਤੀਹ ਦੇ ਕਰੀਬ ਨੈਨੋ ਯੂਰੀਆ ਦੀ ਬੋਤਲ ਆ, ਜੋ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਬਿਲਕੁਲ ਨਕਾਰ ਚੁੱਕੀ ਹੈ ਇਹਨਾਂ ਨੂੰ। ਉਹਨਾਂ ਦੇ ਸੰਬੰਧ ਦੇ ਵਿੱਚ ਅਸੀਂ ਇਹਨਾਂ ਨੂੰ ਇਹ ਚਾਨਣਾ ਪਾਉਣ ਆਏ ਸੀਗੇ ਵੀ ਸ਼ਹਿਰ ਦੇ ਵਿੱਚ ਕਿਸਾਨ ਦੀ ਜਿਹੜੀ ਲੁੱਟ ਹੋ ਰਹੀ ਆ, ਇਹਨੂੰ ਤੁਰੰਤ ਰੋਕਿਆ ਜਾਵੇ।
ਜੇਕਰ ਨਹੀਂ ਹੁੰਦਾ, ਅਗਲੀ ਰਣਨੀਤੀ?
ਦੇਖੋ, ਜੇ ਨਹੀਂ ਹੁੰਦਾ, ਅਗਲੀ ਰਣਨੀਤੀ ਜਥੇਬੰਦੀ ਦੇ ਵਿੱਚ ਤੁਰੰਤ ਮੀਟਿੰਗ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਕੋਈ ਐਕਸ਼ਨ ਵੱਡਾ ਕੀਤਾ ਜਾਵੇਗਾ।
ਤੇ ਗੱਲ ਕੀਤੀ ਸੀ ਕਿ ਹੜ੍ਹ ਪੀੜਤਾਂ ਲਈ ਵੀ ਤੁਸੀਂ ਕਣਕ ਲੈ ਕੇ ਜਾਵਾਂਗੇ?
ਹੜ੍ਹ ਪੀੜਤਾਂ ਦੇ ਲਈ ਦੇਖੋ, ਹੁਣ ਤੱਕ ਤਾਂ ਬਹੁਤ ਜਾ ਚੁੱਕਿਆ, ਅੱਗੇ ਵੀ ਜਿੰਨਾ ਵੀ ਲੋੜ ਹੋਊਗੀ ਵੱਧ ਤੋਂ ਵੱਧ ਸਾਰੀ ਸੰਗਤ ਹਰੇਕ ਤਕਰੀਬਨ ਹਰੇਕ ਪਿੰਡ ਦੇ ਵਿੱਚ ਦੋ ਦੋ ਤਿੰਨ ਤਿੰਨ ਲੱਖ ਰੁਪਈਆ ਇਕੱਠਾ ਹੋ ਚੁੱਕਿਆ ਤੇ ਜਿਹੜਾ ਉੱਥੇ ਲੋਕਾਂ ਦੀ ਉਹਨਾਂ ਦੀ ਜਦੋਂ ਤੱਕ ਕਣਕ ਬੀਜੀ ਨਹੀਂ ਜਾਂਦੀ ਉਦੋਂ ਤੱਕ ਪਿੰਡਾਂ ਦੇ ਲੋਕ ਬੈਠਣਗੇ। ਅੱਜ ਜ਼ਿਲ੍ਹਾ Fatehgarh Sahib ਦੇ ਮੁੱਖ ਖੇਤੀਬਾੜੀ ਅਫਸਰ ਡੀ ਐਫ ਐਸ ਓ ਸਾਹਿਬ ਅਤੇ ਡੀ ਸੀ ਮੈਡਮ ਨੂੰ ਮੰਗ ਪੱਤਰ ਦਿੱਤੇ ਗਏ ਨੇ, ਜੋ ਕਿ ਪਿਛਲੇ ਸਾਲ ਆਪਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਈ ਹੈ DAP ਦੀ, ਉਹਦੇ ਸੰਬੰਧ ਦੇ ਵਿੱਚ ਅੱਜ ਇਹਨਾਂ ਨੂੰ ਅਸੀਂ ਕਿਹਾ ਵੀ ਪਿਛਲੇ ਸਾਲ ਦੇ ਵਾਂਗੂ ਇਸ ਸਾਲ ਕੋਈ ਦਿੱਕਤ ਨਾ ਆਵੇ। ਦੂਜਾ, ਇਹਨਾਂ ਨੂੰ ਅਸੀਂ ਬੇਨਤੀ ਇਹ ਕੀਤੀ ਹੈ ਕਿ ਸੁਸਾਇਟੀਆਂ ਦੇ ਵਿੱਚ ਅਤੇ ਦੁਕਾਨਦਾਰਾਂ ਨੂੰ ਬਹੁਤ ਵੱਡੀ ਮਾਤਰਾ ਦੇ ਵਿੱਚ ਨੈਨੋ ਯੂਰੀਆ ਅਤੇ ਨੈਨੋ DAP ਦਿੱਤਾ ਜਾ ਰਿਹਾ, ਜੋ ਕਿ ਕਿਸਾਨਾਂ ਦੇ ਬਿਲਕੁਲ ਕੰਮ ਨਹੀਂ ਆਉਂਦਾ। ਛੇ ਸੌ ਰੁਪਏ ਲੀਟਰ ਦੇ ਕਰੀਬ ਉਹ ਬੋਤਲ ਆ, ਸਵਾ ਦੋ ਸੌ ਦੋ ਸੌ ਤੀਹ ਦੇ ਕਰੀਬ ਨੈਨੋ ਯੂਰੀਆ ਦੀ ਬੋਤਲ ਆ, ਜੋ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਬਿਲਕੁਲ ਨਕਾਰ ਚੁੱਕੀ ਹੈ ਇਹਨਾਂ ਨੂੰ। ਉਹਨਾਂ ਦੇ ਸੰਬੰਧ ਦੇ ਵਿੱਚ ਅਸੀਂ ਇਹਨਾਂ ਨੂੰ ਇਹ ਚਾਨਣਾ ਪਾਉਣ ਆਏ ਸੀਗੇ ਵੀ ਸ਼ਹਿਰ ਦੇ ਵਿੱਚ ਕਿਸਾਨ ਦੀ ਜਿਹੜੀ ਲੁੱਟ ਹੋ ਰਹੀ ਆ, ਇਹਨੂੰ ਤੁਰੰਤ ਰੋਕਿਆ ਜਾਵੇ।
ਜੇਕਰ ਨਹੀਂ ਹੁੰਦਾ, ਅਗਲੀ ਰਣਨੀਤੀ?
ਦੇਖੋ, ਜੇ ਨਹੀਂ ਹੁੰਦਾ, ਅਗਲੀ ਰਣਨੀਤੀ ਜਥੇਬੰਦੀ ਦੇ ਵਿੱਚ ਤੁਰੰਤ ਮੀਟਿੰਗ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਕੋਈ ਐਕਸ਼ਨ ਵੱਡਾ ਕੀਤਾ ਜਾਵੇਗਾ।
ਤੇ ਗੱਲ ਕੀਤੀ ਸੀ ਕਿ ਹੜ੍ਹ ਪੀੜਤਾਂ ਲਈ ਵੀ ਤੁਸੀਂ ਕਣਕ ਲੈ ਕੇ ਜਾਵਾਂਗੇ?
ਹੜ੍ਹ ਪੀੜਤਾਂ ਦੇ ਲਈ ਦੇਖੋ, ਹੁਣ ਤੱਕ ਤਾਂ ਬਹੁਤ ਜਾ ਚੁੱਕਿਆ, ਅੱਗੇ ਵੀ ਜਿੰਨਾ ਵੀ ਲੋੜ ਹੋਊਗੀ ਵੱਧ ਤੋਂ ਵੱਧ ਸਾਰੀ ਸੰਗਤ ਹਰੇਕ ਤਕਰੀਬਨ ਹਰੇਕ ਪਿੰਡ ਦੇ ਵਿੱਚ ਦੋ ਦੋ ਤਿੰਨ ਤਿੰਨ ਲੱਖ ਰੁਪਈਆ ਇਕੱਠਾ ਹੋ ਚੁੱਕਿਆ ਤੇ ਜਿਹੜਾ ਉੱਥੇ ਲੋਕਾਂ ਦੀ ਉਹਨਾਂ ਦੀ ਜਦੋਂ ਤੱਕ ਕਣਕ ਬੀਜੀ ਨਹੀਂ ਜਾਂਦੀ ਉਦੋਂ ਤੱਕ ਪਿੰਡਾਂ ਦੇ ਲੋਕ ਬੈਠਣਗੇ। ਅੱਜ ਜ਼ਿਲ੍ਹਾ Fatehgarh Sahib ਦੇ ਮੁੱਖ ਖੇਤੀਬਾੜੀ ਅਫਸਰ ਡੀ ਐਫ ਐਸ ਓ ਸਾਹਿਬ ਅਤੇ ਡੀ ਸੀ ਮੈਡਮ ਨੂੰ ਮੰਗ ਪੱਤਰ ਦਿੱਤੇ ਗਏ ਨੇ, ਜੋ ਕਿ ਪਿਛਲੇ ਸਾਲ ਆਪਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਈ ਹੈ DAP ਦੀ, ਉਹਦੇ ਸੰਬੰਧ ਦੇ ਵਿੱਚ ਅੱਜ ਇਹਨਾਂ ਨੂੰ ਅਸੀਂ ਕਿਹਾ ਵੀ ਪਿਛਲੇ ਸਾਲ ਦੇ ਵਾਂਗੂ ਇਸ ਸਾਲ ਕੋਈ ਦਿੱਕਤ ਨਾ ਆਵੇ। ਦੂਜਾ, ਇਹਨਾਂ ਨੂੰ ਅਸੀਂ ਬੇਨਤੀ ਇਹ ਕੀਤੀ ਹੈ ਕਿ ਸੁਸਾਇਟੀਆਂ ਦੇ ਵਿੱਚ ਅਤੇ ਦੁਕਾਨਦਾਰਾਂ ਨੂੰ ਬਹੁਤ ਵੱਡੀ ਮਾਤਰਾ ਦੇ ਵਿੱਚ ਨੈਨੋ ਯੂਰੀਆ ਅਤੇ ਨੈਨੋ DAP ਦਿੱਤਾ ਜਾ ਰਿਹਾ, ਜੋ ਕਿ ਕਿਸਾਨਾਂ ਦੇ ਬਿਲਕੁਲ ਕੰਮ ਨਹੀਂ ਆਉਂਦਾ। ਛੇ ਸੌ ਰੁਪਏ ਲੀਟਰ ਦੇ ਕਰੀਬ ਉਹ ਬੋਤਲ ਆ, ਸਵਾ ਦੋ ਸੌ ਦੋ ਸੌ ਤੀਹ ਦੇ ਕਰੀਬ ਨੈਨੋ ਯੂਰੀਆ ਦੀ ਬੋਤਲ ਆ, ਜੋ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਬਿਲਕੁਲ ਨਕਾਰ ਚੁੱਕੀ ਹੈ ਇਹਨਾਂ ਨੂੰ। ਉਹਨਾਂ ਦੇ ਸੰਬੰਧ ਦੇ ਵਿੱਚ ਅਸੀਂ ਇਹਨਾਂ ਨੂੰ ਇਹ ਚਾਨਣਾ ਪਾਉਣ ਆਏ ਸੀਗੇ ਵੀ ਸ਼ਹਿਰ ਦੇ ਵਿੱਚ ਕਿਸਾਨ ਦੀ ਜਿਹੜੀ ਲੁੱਟ ਹੋ ਰਹੀ ਆ, ਇਹਨੂੰ ਤੁਰੰਤ ਰੋਕਿਆ ਜਾਵੇ।
ਜੇਕਰ ਨਹੀਂ ਹੁੰਦਾ, ਅਗਲੀ ਰਣਨੀਤੀ?
ਦੇਖੋ, ਜੇ ਨਹੀਂ ਹੁੰਦਾ, ਅਗਲੀ ਰਣਨੀਤੀ ਜਥੇਬੰਦੀ ਦੇ ਵਿੱਚ ਤੁਰੰਤ ਮੀਟਿੰਗ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਕੋਈ ਐਕਸ਼ਨ ਵੱਡਾ ਕੀਤਾ ਜਾਵੇਗਾ।
ਤੇ ਗੱਲ ਕੀਤੀ ਸੀ ਕਿ ਹੜ੍ਹ ਪੀੜਤਾਂ ਲਈ ਵੀ ਤੁਸੀਂ ਕਣਕ ਲੈ ਕੇ ਜਾਵਾਂਗੇ?
ਹੜ੍ਹ ਪੀੜਤਾਂ ਦੇ ਲਈ ਦੇਖੋ, ਹੁਣ ਤੱਕ ਤਾਂ ਬਹੁਤ ਜਾ ਚੁੱਕਿਆ, ਅੱਗੇ ਵੀ ਜਿੰਨਾ ਵੀ ਲੋੜ ਹੋਊਗੀ ਵੱਧ ਤੋਂ ਵੱਧ ਸਾਰੀ ਸੰਗਤ ਹਰੇਕ ਤਕਰੀਬਨ ਹਰੇਕ ਪਿੰਡ ਦੇ ਵਿੱਚ ਦੋ ਦੋ ਤਿੰਨ ਤਿੰਨ ਲੱਖ ਰੁਪਈਆ ਇਕੱਠਾ ਹੋ ਚੁੱਕਿਆ ਤੇ ਜਿਹੜਾ ਉੱਥੇ ਲੋਕਾਂ ਦੀ ਉਹਨਾਂ ਦੀ ਜਦੋਂ ਤੱਕ ਕਣਕ ਬੀਜੀ ਨਹੀਂ ਜਾਂਦੀ ਉਦੋਂ ਤੱਕ ਪਿੰਡਾਂ ਦੇ ਲੋਕ ਬੈਠਣਗੇ। ਅੱਜ ਜ਼ਿਲ੍ਹਾ Fatehgarh Sahib ਦੇ ਮੁੱਖ ਖੇਤੀਬਾੜੀ ਅਫਸਰ ਡੀ ਐਫ ਐਸ ਓ ਸਾਹਿਬ ਅਤੇ ਡੀ ਸੀ ਮੈਡਮ ਨੂੰ ਮੰਗ ਪੱਤਰ ਦਿੱਤੇ ਗਏ ਨੇ, ਜੋ ਕਿ ਪਿਛਲੇ ਸਾਲ ਆਪਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਈ ਹੈ DAP ਦੀ, ਉਹਦੇ ਸੰਬੰਧ ਦੇ ਵਿੱਚ ਅੱਜ ਇਹਨਾਂ ਨੂੰ ਅਸੀਂ ਕਿਹਾ ਵੀ ਪਿਛਲੇ ਸਾਲ ਦੇ ਵਾਂਗੂ ਇਸ ਸਾਲ ਕੋਈ ਦਿੱਕਤ ਨਾ ਆਵੇ। ਦੂਜਾ, ਇਹਨਾਂ ਨੂੰ ਅਸੀਂ ਬੇਨਤੀ ਇਹ ਕੀਤੀ ਹੈ ਕਿ ਸੁਸਾਇਟੀਆਂ ਦੇ ਵਿੱਚ ਅਤੇ ਦੁਕਾਨਦਾਰਾਂ ਨੂੰ ਬਹੁਤ ਵੱਡੀ ਮਾਤਰਾ ਦੇ ਵਿੱਚ ਨੈਨੋ ਯੂਰੀਆ ਅਤੇ ਨੈਨੋ DAP ਦਿੱਤਾ ਜਾ ਰਿਹਾ, ਜੋ ਕਿ ਕਿਸਾਨਾਂ ਦੇ ਬਿਲਕੁਲ ਕੰਮ ਨਹੀਂ ਆਉਂਦਾ। ਛੇ ਸੌ ਰੁਪਏ ਲੀਟਰ ਦੇ ਕਰੀਬ ਉਹ ਬੋਤਲ ਆ, ਸਵਾ ਦੋ ਸੌ, ਦੋ ਸੌ ਤੀਹ ਦੇ ਕਰੀਬ ਨੈਨੋ ਯੂਰੀਆ ਦੀ ਬੋਤਲ ਆ, ਜੋ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਬਿਲਕੁਲ ਨਕਾਰ ਚੁੱਕੀ ਹੈ ਇਹਨਾਂ ਨੂੰ। ਉਹਨਾਂ ਦੇ ਸੰਬੰਧ ਦੇ ਵਿੱਚ ਅਸੀਂ ਇਹਨਾਂ ਨੂੰ ਇਹ ਚਾਨਣਾ ਪਾਉਣ ਆਏ ਸੀਗੇ ਵੀ ਸ਼ਹਿਰ ਦੇ ਵਿੱਚ ਕਿਸਾਨ ਦੀ ਜਿਹੜੀ ਲੁੱਟ ਹੋ ਰਹੀ ਆ, ਇਹਨੂੰ ਤੁਰੰਤ ਰੋਕਿਆ ਜਾਵੇ।
ਜੇਕਰ ਨਹੀਂ ਹੁੰਦਾ ਅਗਲੀ ਰਣਨੀਤੀ?
ਦੇਖੋ, ਜੇ ਨਹੀਂ ਹੁੰਦਾ, ਅਗਲੀ ਰਣਨੀਤੀ ਜਥੇਬੰਦੀ ਦੇ ਵਿੱਚ ਤੁਰੰਤ ਮੀਟਿੰਗ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਕੋਈ ਐਕਸ਼ਨ ਵੱਡਾ ਕੀਤਾ ਜਾਵੇਗਾ।
ਤੇ ਗੱਲ ਕੀਤੀ ਸੀ ਕਿ ਹੜ੍ਹ ਪੀੜਤਾਂ ਲਈ ਵੀ ਤੁਸੀਂ ਕਣਕ ਲੈ ਕੇ ਜਾਵਾਂਗੇ।
ਹੜ੍ਹ ਪੀੜਤਾਂ ਦੇ ਲਈ ਦੇਖੋ, ਹੁਣ ਤੱਕ ਤਾਂ ਬਹੁਤ ਜਾ ਚੁੱਕਿਆ, ਅੱਗੇ ਵੀ ਜਿੰਨਾ ਵੀ ਲੋੜ ਹੋਊਗੀ ਵੱਧ ਤੋਂ ਵੱਧ ਸਾਰੀ ਸੰਗਤ ਹਰੇਕ ਤਕਰੀਬਨ ਹਰੇਕ ਪਿੰਡ ਦੇ ਵਿੱਚ ਦੋ ਦੋ ਤਿੰਨ ਤਿੰਨ ਲੱਖ ਰੁਪਈਆ ਇਕੱਠਾ ਹੋ ਚੁੱਕਿਆ ਤੇ ਜਿਹੜਾ ਉੱਥੇ ਲੋਕਾਂ ਦੀ ਉਹਨਾਂ ਦੀ ਜਦੋਂ ਤੱਕ ਕਣਕ ਬੀਜੀ ਨਹੀਂ ਜਾਂਦੀ, ਉਦੋਂ ਤੱਕ ਪਿੰਡਾਂ ਦੇ ਲੋਕ ਬੈਠਣਗੇ। ਅੱਜ ਜ਼ਿਲ੍ਹਾ Fatehgarh Sahib ਦੇ ਮੁੱਖ ਖੇਤੀਬਾੜੀ ਅਫਸਰ ਡੀਐਫਐਸਓ ਸਾਹਿਬ ਅਤੇ ਡੀਸੀ ਮੈਡਮ ਨੂੰ ਮੰਗ ਪੱਤਰ ਦਿੱਤੇ ਗਏ ਨੇ, ਜੋ ਕਿ ਪਿਛਲੇ ਸਾਲ ਆਪਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਈ ਹੈ DAP ਦੀ, ਉਹਦੇ ਸੰਬੰਧ ਦੇ ਵਿੱਚ ਅੱਜ ਇਹਨਾਂ ਨੂੰ ਅਸੀਂ ਕਿਹਾ ਵੀ ਪਿਛਲੇ ਸਾਲ ਦੇ ਵਾਂਗੂ ਇਸ ਸਾਲ ਕੋਈ ਦਿੱਕਤ ਨਾ ਆਵੇ। ਦੂਜਾ, ਇਹਨਾਂ ਨੂੰ ਅਸੀਂ ਬੇਨਤੀ ਇਹ ਕੀਤੀ ਹੈ ਕਿ ਸੁਸਾਇਟੀਆਂ ਦੇ ਵਿੱਚ ਅਤੇ ਦੁਕਾਨਦਾਰਾਂ ਨੂੰ ਬਹੁਤ ਵੱਡੀ ਮਾਤਰਾ ਦੇ ਵਿੱਚ ਨੈਨੋ ਯੂਰੀਆ ਅਤੇ ਨੈਨੋ DAP ਦਿੱਤਾ ਜਾ ਰਿਹਾ, ਜੋ ਕਿ ਕਿਸਾਨਾਂ ਦੇ ਬਿਲਕੁਲ ਕੰਮ ਨਹੀਂ ਆਉਂਦਾ। ਛੇ ਸੌ ਰੁਪਏ ਲੀਟਰ ਦੇ ਕਰੀਬ ਉਹ ਬੋਤਲ ਆ, ਸਵਾ ਦੋ ਸੌ, ਦੋ ਸੌ ਤੀਹ ਦੇ ਕਰੀਬ ਨੈਨੋ ਯੂਰੀਆ ਦੀ ਬੋਤਲ ਆ, ਜੋ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਬਿਲਕੁਲ ਨਕਾਰ ਚੁੱਕੀ ਹੈ ਇਹਨਾਂ ਨੂੰ। ਉਹਨਾਂ ਦੇ ਸੰਬੰਧ ਦੇ ਵਿੱਚ ਅਸੀਂ ਇਹਨਾਂ ਨੂੰ ਇਹ ਚਾਨਣਾ ਪਾਉਣ ਆਏ ਸੀਗੇ ਵੀ ਸ਼ਹਿਰ ਦੇ ਵਿੱਚ ਕਿਸਾਨ ਦੀ ਜਿਹੜੀ ਲੁੱਟ ਹੋ ਰਹੀ ਆ, ਇਹਨੂੰ ਤੁਰੰਤ ਰੋਕਿਆ ਜਾਵੇ।
ਜੇਕਰ ਨਹੀਂ ਹੁੰਦਾ ਅਗਲੀ ਰਣਨੀਤੀ?
ਦੇਖੋ, ਜੇ ਨਹੀਂ ਹੁੰਦਾ, ਅਗਲੀ ਰਣਨੀਤੀ ਜਥੇਬੰਦੀ ਦੇ ਵਿੱਚ ਤੁਰੰਤ ਮੀਟਿੰਗ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਕੋਈ ਐਕਸ਼ਨ ਵੱਡਾ ਕੀਤਾ ਜਾਵੇਗਾ।
ਤੇ ਗੱਲ ਕੀਤੀ ਸੀ ਕਿ ਹੜ੍ਹ ਪੀੜਤਾਂ ਲਈ ਵੀ ਤੁਸੀਂ ਕਣਕ ਲੈ ਕੇ ਜਾਵਾਂਗੇ।
ਹੜ੍ਹ ਪੀੜਤਾਂ ਦੇ ਲਈ ਦੇਖੋ, ਹੁਣ ਤੱਕ ਤਾਂ ਬਹੁਤ ਜਾ ਚੁੱਕਿਆ, ਅੱਗੇ ਵੀ ਜਿੰਨਾ ਵੀ ਲੋੜ ਹੋਊਗੀ ਵੱਧ ਤੋਂ ਵੱਧ ਸਾਰੀ ਸੰਗਤ ਹਰੇਕ ਤਕਰੀਬਨ ਹਰੇਕ ਪਿੰਡ ਦੇ ਵਿੱਚ ਦੋ ਦੋ ਤਿੰਨ ਤਿੰਨ ਲੱਖ ਰੁਪਈਆ ਇਕੱਠਾ ਹੋ ਚੁੱਕਿਆ ਤੇ ਜਿਹੜਾ ਉੱਥੇ ਲੋਕਾਂ ਦੀ ਉਹਨਾਂ ਦੀ ਜਦੋਂ ਤੱਕ ਕਣਕ ਬੀਜੀ ਨਹੀਂ ਜਾਂਦੀ, ਉਦੋਂ ਤੱਕ ਪਿੰਡਾਂ ਦੇ ਲੋਕ ਬੈਠਣਗੇ।